ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਅੱਠ। ਦੇਖੋ ਜੀ, ਕਿੰਨੀ ਜ਼ਿਆਦਾ ਤੇਜ਼ ਧੁੱਪ ਨਿਕਲ ਆਈ ਨਾ, ਤੇ ਹਲੇ ਤਾਂ ਮੌਸਮ ਫੇਰ ਵੀ ਵਧੀਆ ਲੱਗਦਾ ਏ ਸਵੇਰੇ ਸਵੇਰੇ। ਸਾਢੇ ਕੁ ਗਿਆਰਾਂ ਵਜੇ ਤਾਂ ਨਾ ਫਿਰ ਬਿਲਕੁਲ ਵੀ ਅੰਦਰੋਂ ਨਿਕਲਣ ਨੂੰ ਦਿਲ ਨਹੀਂ ਕਰਦਾ, ਇੰਨੀ ਤੇਜ਼ ਧੁੱਪਾ ਹੋ ਜਾਂਦੀ ਹੈ ਨਾ, ਦਿਨ ਪਰ ਦਿਨ ਨਾ ਗਰਮੀ ਵੱਧਦੀ ਹੋ ਜਾਂਦੀ ਹੈ। ਦੇਖੋ ਜੀ, ਇੱਧਰ ਸਾਡੇ ਦਰਖਤ ਬਹੁਤ ਸੋਹਣੇ ਹੋਏ ਵੇ ਆ ਤੇ ਆਪਾਂ ਨੇ ਕੱਲ੍ਹ ਪਾਣੀ ਲਾ ਦਿੱਤਾ ਤਾਂ, ਤੇ ਵਿੱਚ ਜਾਨਵਰਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਏ। ਵਿੱਚ ਇਹਨਾਂ ਨੇ ਦਰਖਤਾਂ ਦੇ ਵਿੱਚ ਨਾ ਆਲ੍ਹਣੇ ਬਣਾ ਲਏ ਆ। ਦੇਖੋ ਜੀ, ਛਾਵਾਂ ਤੋਂ ਬਚਣ ਲਈ ਨਾ ਜਾਨਵਰ ਕਿੰਨਾ ਕੁਝ ਕਰਦੇ ਨੇ। ਆਪਾਂ ਵੀ ਹੇਠਾਂ ਠੰਡਾ ਪਾਣੀ ਰੱਖ ਦਿੰਦੇ ਆ ਵੀ ਚਲੋ ਆਏ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਨਾ ਵਿਚਾਰੇ ਪੀ ਲੈਣਗੇ, ਕੋਲੇ ਆਪਾਂ ਦਾਣੇ ਧਰ ਦਿੰਦੇ ਆ। ਦੇਖੋ ਜੀ, ਇਹ ਵੀ ਪੁੰਨ ਦਾ ਹੀ ਕੰਮ ਹੈ। ਚਲੋ ਹੁਣ ਆਪਾਂ ਵੀ ਅੰਦਰ ਜਾ ਕੇ ਦੇਖਦੇ ਆ। ਅੱਜ ਮੰਮੀ ਜੀ ਬਣਾਉਂਦੇ ਤੇ ਕਰੇਲੇ। ਚਲੋ ਜੀ, ਅੱਜ ਇੱਧਰ ਮੰਮੀ ਜੀ ਉਹਨਾਂ ਨੇ ਸਾਂਭ ਲਈ ਆਪਣੀ ਸਵੇਰੇ ਸਵੇਰੇ ਡਿਊਟੀ। ਇਹ ਬਣਾਉਣ ਲੱਗੇ ਹੋਏ ਨੇ ਕਰੇਲੇ। ਦੇਖੋ ਜੀ, ਭਰਵੇਂ ਕਰੇਲਿਆਂ ਨੂੰ ਟਾਈਮ ਲੱਗ ਜਾਂਦਾ। ਇਹ ਕਹਿੰਦੇ ਚਲੋ ਮੈਂ ਨਾ ਵੀ ਕਰੇਲੇ ਮੈਂ ਬਣਾ ਦਿੰਦੀ ਆ, ਵੀ ਤੁਸੀਂ ਹੋਰ ਕੰਮ ਕਰ ਲਓ। ਦੇਖੋ ਜੀ, ਇੱਧਰ ਆਪਾਂ ਨੇ ਪਿਆਜ਼ ਇਸ ਤਰ੍ਹਾਂ ਕਟਿੰਗ ਕਰਕੇ ਨਾ ਧੋ ਸਵਾਰ ਕੇ ਰੱਖ ਦਿੱਤੇ ਆ। ਜਿਹੜਾ ਕਰੇਲਿਆਂ ਦੇ ਵਿੱਚੋਂ ਇਸ ਤਰ੍ਹਾਂ ਦੇ ਨੇ ਗੁੱਦ ਜਿਹੀ ਨਿਕਲਦੀ ਹੈ ਨਾ, ਇਹਦੇ ਵਿੱਚੋਂ ਆਪਾਂ ਨੇ ਬੀਜ ਪੱਕੇ ਪੱਕੇ ਕੱਢ ਦਿੱਤੇ ਨੇ। ਇਹਦਾ ਵੀ ਹੁਣ ਆਪਾਂ ਪੇਸਟ ਬਣਾਵਾਂਗੇ। ਚਲੋ ਹੁਣ ਆਪਾਂ ਤੁਹਾਨੂੰ ਮਿਲਾਉਂਦੇ ਆ ਮੰਮੀ ਜੀ ਉਹਨਾਂ ਨਾਲ। ਮੰਮੀ ਜੀ, ਬਣ ਰਹੇ ਨੇ ਕਰੇਲੇ?
ਹਾਂ, ਬਸ ਬਣ ਚੱਲੇ।
ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਦੇਖੋ ਜੀ, ਇਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਨੇ ਭਰਵੇਂ ਕਰੇਲੇ।
ਮੈਂ ਕਿਹਾ ਹੋਰ ਕੰਮ ਦਾ ਕੋਈ ਹੁੰਦਾ ਨਾ, ਬੈਠੇ ਬੈਠੇ ਕਰੇਲੇ ਬਣਾ ਦਿੰਦਾ, ਐਨ ਵਧੀਆ ਬਣਾ ਦਿੰਦਾ।
ਦੇਖੋ ਜੀ, ਇਹਨਾਂ ਦੇ ਹੱਥ ਦੇ ਕਰੇਲੇ ਇੱਕ ਵਾਰ ਖਾ ਲਵੇ ਨਾ ਬੰਦਾ, ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਨੇ। ਲੂਣ ਮਿਰਚ ਐਨ ਪੂਰਾ ਕਰਾਰਾ ਬਣਾਉਂਦੇ ਨਾ। ਜਿਹੜੇ ਕਰੇਲੇ ਬਣਾਉਣੇ ਨਾ, ਉਹ ਪੂਰੇ ਐਨ ਰਾੜ ਕੇ ਬਣਾਉਂਦੇ ਨੇ ਕਰੇਲੇ। ਦੇਖੋ ਜੀ, ਆਪਣੇ ਕਰੇਲੇ ਨਾ ਮਾਰੋ ਮਾਰ ਇਸ ਟਾਈਮ ਰਿੱਝ ਰਹੇ ਨੇ ਕੜਾਹੀ ਦੇ ਵਿੱਚ। ਦੇਖੋ, ਭਰਵੇਂ ਕਰੇਲੇ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਦੇਖੋ ਜੀ, ਮੰਮੀ ਜੀ ਉਹਨੇ ਬਹੁਤ ਵਧੀਆ ਕੰਮ ਕਰਦੇ ਨੇ, ਮਿੱਸੀਆਂ ਰੋਟੀਆਂ ਬਹੁਤ ਸਵਾਦ ਬਣਾਉਂਦੇ ਨੇ। ਚਲੋ ਜੀ, ਹੁਣ ਆਪਾਂ ਹੋਰ ਕੰਮ ਦੇਖ ਲਈਏ, ਫੇਰ ਆ ਕੇ ਮਿਲਦੇ ਆਂ। ਮੰਮੀ ਜੀ, ਜਿਹੜੇ ਕਰੇਲੇ ਬਣਾਉਂਗੇ ਤੁਸੀਂ ਧਾਗਾ ਲਪੇਟ ਕੇ ਬਣਾਉਂਗੇ, ਕਿਸ ਤਰ੍ਹਾਂ ਬਣਾਉਂਗੇ?
ਇਸ ਤਰ੍ਹਾਂ ਵਧੀਆ ਬਣਦੇ ਆ।
ਇੱਕਣ ਵਧੀਆ ਬਣਦੇ ਆ?
ਹੂੰ, ਉਹ ਤਾਗੇ ਤੇਲ ਫੂਕ ਦਿੰਦੇ।
ਆਹੋ, ਤਾਗੇ ਦਾ ਵੀ ਔਖਾ ਹੀ, ਖਾਣ ਤੋਂ ਪਹਿਲਾਂ ਫਿਰ ਧਾਗਾ ਕੱਢਣੋ। ਇਹ ਸੌਖੇ ਤਰੀਕੇ ਨਾਲ ਪਹਿਲਾਂ ਕਰੇਲਿਆਂ ਨੂੰ ਫਰਾਈ ਕਰ ਲੈਂਦੇ ਆ, ਬਾਅਦ ਚੋਂ ਏਸੀ ਤੇਲ ਦੇ ਵਿੱਚ ਮਸਾਲਾ ਭੁੰਨ ਲੈਣਾ। ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ ਆ। ਚਲੋ ਜੀ, ਆਪਾਂ ਤੁਹਾਨੂੰ ਇੱਕ ਵਾਰ ਫੇਰ ਦਰਸ਼ਨ ਕਰਾ ਦਿੰਦੇ ਕਰੇਲਿਆਂ ਦੇ। ਬਸ ਹੁਣ ਆਪਣੇ ਕਰੇਲੇ ਬਣ ਕੇ ਹੋ ਗਏ ਨੇ ਤਿਆਰ।
ਬਸ ਨਾ ਨਹੀਂ, ਚੱਬ ਨਹੀਂ ਹੋਣੇ।
ਨਹੀਂ, ਥੋੜ੍ਹੇ ਜਿਹੇ ਹੋਰ ਕਸਰ ਇਹਨਾਂ ਦੇ ਵਿੱਚ, ਉਸ ਤੇ ਮਗਰੋਂ ਫਿਰ ਕੱਢ ਲਵਾਂਗੇ।
ਦੇਖੋ ਜੀ, ਹੁਣ ਗਰਮੀ ਜ਼ਿਆਦਾ ਪੈਣ ਲੱਗ ਗਈ। ਕੱਲ ਆਪਾਂ ਨਾਲੇ ਤਾਂ ਖੰਨੇ ਸ਼ਹਿਰ ਗਏ ਤੇ ਖਾਣ ਪੀਣ ਦਾ ਸਮਾਨ ਲੈ ਕੇ ਆਏ ਬੱਚਿਆਂ ਵਾਸਤੇ। ਇਹ ਬੱਚੇ ਕਹਿੰਦੇ ਵੀ ਅਸੀਂ ਜਿਹੜੀ ਆਈਸਕ੍ਰੀਮ ਖਾਣੀ ਆ ਨਾ, ਸਾਨੂੰ ਕੌਲੀਆਂ 'ਚ ਪਸੰਦ ਨਹੀਂ ਲੱਗਦੀ ਹੈਗੀ ਤੇ ਸਾਨੂੰ ਇਸ ਤਰ੍ਹਾਂ ਦੇ ਨਾ ਕੋਨ ਲਿਆ ਕੇ ਦਿਓ। ਦੇਖੋ ਜੀ, ਮੈਨੂੰ ਤਾਂ ਨਾ ਪਹਿਲਾਂ ਦੋ ਦੁਕਾਨਾਂ ਤੇ ਕੋਨ ਮਿਲੇ ਨਹੀਂ ਹੈਗੇ। ਫੇਰ ਉਹਨਾਂ ਦੱਸਿਆ, ਕਹਿੰਦੇ ਵੀ ਉਹ ਜਿੱਧਰ ਸਬਜ਼ੀ ਮੰਡੀ ਹੈ ਨਾ, ਵੀ ਉੱਥੇ ਦੁਕਾਨ ਹੈ ਕਾਫੀ ਵੱਡੀ, ਵੀ ਉਹਦੇ ਵਿੱਚੋਂ ਤੁਹਾਨੂੰ ਕੋਨ ਮਿਲਣਗੇ। ਦੇਖੋ, ਸਪੈਸ਼ਲ ਇਹਨਾਂ ਵਾਸਤੇ ਨਾ ਕੱਲ ਮੈਂ ਕੋਨ ਲੈ ਕੇ ਆਈ ਆ। ਇਹਨਾਂ ਦੇ ਵਿੱਚ ਆਈਸਕ੍ਰੀਮ ਪਾ ਕੇ ਖਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਲੱਗਦੀ ਆ।
ਲੱਦੀ ਤਾਂ ਨਹੀਂ, ਮੈਂ ਕੱਟ ਦੇਣੀ ਹੈ ਲੱਦੀ।
ਮੈਂ ਪੇਸਟ ਬਣਾਉਣ ਲੱਗੀ ਆ।
ਮੈਂ ਕਹਿੰਦੀ ਰੇੜੀ ਤੇ ਘੱਟ ਹੋ ਜਾਏ ਪੈ ਤੋਂ
ਚੰਗਾ।
ਮੈਂ ਫਿਰ ਫੇਰ ਨਹੀਂ ਨਿਕਲਣਾ।
ਤੇ ਹੁਣ ਆਪਾਂ ਨੇ ਆਪਣਾ ਪੇਸਟ ਤਿਆਰ ਕਰ ਲਿਆ ਤੇ ਹੁਣ ਆਪਾਂ ਕੜਾਹੀ ਵਿੱਚ ਪਾਵਾਂਗੇ। ਤੇ ਜਿਹੜਾ ਰਹਿ ਗਿਆ ਆਪਾਂ ਉਹ ਵੀ ਪੀਸ ਲੈਂਦੇ ਹਾਂ। ਤੇ ਆਪਾਂ ਨੇ ਬਚਿਆ ਹੋਇਆ ਪੇਸਟ ਵੀ ਪਾ ਦਿੱਤਾ ਹੈ। ਤੇ ਹੁਣ ਆਪਾਂ ਜੀਰਾ ਪਾ ਦਾਂਗੇ, ਚਮਚ ਜੀਰਾ। ਦੋ ਚਮਚੇ ਪਾਉਂਗੀ ਨੂਣ ਦੇ, ਉਹਦੇ ਨਾਲ ਮਸਾਲਾ ਛੇਤੀ ਹੋ ਜਾਂਦਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਹਲਦੀ ਦਾ ਕਲਰ ਵਾਸਤੇ, ਤੇ ਗਰਮ ਮਸਾਲਾ ਤੇ ਲਾਲ ਮਿਰਚ, ਤੇ ਇਹਨੂੰ ਮਿਕਸ ਸਭ ਨੂੰ ਮਿਕਸ ਕਰ ਦੇਣਾ, ਫਿਰ ਇਹਦਾ ਕਲਰ ਇੱਕ ਵਧੀਆ ਜਿਹਾ ਆ ਜਾਊਗਾ। ਤੇ ਹੁਣ ਆਪਾਂ ਨੇ ਇੱਕ ਚਮਚਾ ਪਾਉਣਾ ਇਸ ਦੇ ਵਿੱਚ ਦੇਗੀ ਮਿਰਚ ਦਾ, ਇਹਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਊਗਾ। ਦੋ ਡੇਢ ਕੁ ਪਾਤਾ। ਤੇ ਹੁਣ ਇਹਨਾਂ ਨੂੰ ਰਲਾ ਲੈਣਾ ਹੈ। ਕਿੰਨਾ ਵਧੀਆ ਕਲਰ ਆਇਆ ਇਸ ਦਾ। ਤੇ ਹੁਣ ਆਪਾਂ ਇਹਨੂੰ ਨੀਚੇ ਉਤਾਰ ਕੇ ਕਰੇਲੇ 'ਚ ਭਰ ਦਿੰਨੇ ਆ। ਤੇ ਆਹ ਨੇ ਆਪਣੇ ਕਰੇਲੇ।
ਤੇ ਮਸਾਲਾ ਆਪਾਂ ਨੇ ਬਹੁਤ ਜ਼ਿਆਦਾ ਬਣਾਇਆ ਤੇ ਮੇਰੇ ਤਾਂ ਮੂੰਹ ਦੇ ਵਿੱਚ ਪਾਣੀ ਆਉਣ ਲੱਗ ਗਿਆ। ਦੇਖੋ ਕਿੰਨਾ ਵਧੀਆ ਬਣਿਆ। ਇਸੇ ਤਰ੍ਹਾਂ ਆਪਾਂ ਸਾਰੇ ਕਰੇਲੇ ਭਰ ਦਾਂਗੇ। ਤੇ ਜਿਹੜਾ ਇਹ ਮਸਾਲਾ ਹੈ ਆਪਾਂ ਇਕੱਲਾ ਵੀ ਖਾ ਸਕਦੇ ਹਾਂ ਤੇ ਬਹੁਤ ਸਵਾਦ ਲੱਗਦਾ ਸਿੰਪਲ ਰੋਟੀ ਨਾਲ। ਤੇ ਕਰੇਲੇ ਤਾਂ ਵੈਸੇ ਵੀ ਸਾਡੇ ਸਾਰਿਆਂ ਦੇ ਫੇਵਰਟ ਨੇ। ਦੇਖੋ, ਜਦੋਂ ਵੀ ਸਾਡੇ ਕਰੇਲੇ ਮੁੱਕਦੇ ਨੇ, ਅਸੀਂ ਦੁਬਾਰਾ ਉਸੇ ਦਿਨ ਫਿਰ ਬਣਾ ਲੈਂਦੇ ਹਾਂ, ਕਿਉਂਕਿ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਇਹਨਾਂ ਵਿੱਚ ਮਾਮੀ ਜੀ ਅੱਜ ਵੀਡੀਓ ਸ਼ੁਰੂਆਤ ਕਰਕੇ ਚਲੇ ਗਏ ਸੀਗੇ, ਉਹਨਾਂ ਨੂੰ ਰਿਸ਼ਤੇਦਾਰੀ 'ਚ ਕੋਈ ਕੰਮ ਸੀਗਾ ਤੇ ਫਿਰ ਬਾਅਦ 'ਚੋਂ ਸਾਰੇ ਕਰੇਲੇ ਮੈਂ ਹੀ ਬਣਾਏ ਨੇ। ਪਤਾ ਨਹੀਂ ਕਦੋਂ ਆਉਣਗੇ। ਉਹਨਾਂ ਬਿਨਾਂ ਕੰਮ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਏ। ਉਹ ਸੀਗੇ ਨਾਲ ਕਰਾ ਦਿੰਦੇ ਸੀਗੇ। ਅੱਜ ਮੈਂ ਤੇ ਬੀਜੀ ਨੇ ਇਕੱਲੇ ਨੇ ਕੀਤਾ ਸਾਰਾ ਕੰਮ, ਸਾਰਾ ਭਰਤਾ ਵਿੱਚ। ਤੇ ਇਹਦੇ ਵਿੱਚ ਮਸਾਲਾ ਸਭ ਤੋਂ ਜ਼ਿਆਦਾ ਪਿਆ। ਦੇਖੋ, ਜਿੱਦਾਂ ਜਿਵੇਂ ਬੜਾ ਸਾਰਾ ਕਰੇਲਾ, ਇਹਦੇ ਵਿੱਚ ਮਸਾਲਾ ਵੀ ਆਪਾਂ ਨੇ ਜ਼ਿਆਦਾ ਭਰਿਆ। ਛੋਟੇ ਵਿੱਚ ਛੋਟਾ ਘੱਟ ਮਸਾਲਾ ਭਰ ਹੁੰਦਾ। ਆਹ ਕਿਵੇਂ ਦਾ ਹੋ ਗਿਆ? ਦੇਖੋ, ਆਪਾਂ ਨੇ ਸਾਰਾ ਸਾਰੇ ਕਰੇਲੇ ਭਰ ਲਏ ਨੇ ਮਸਾਲੇ ਨਾਲ, ਆਹ ਦੇਖੋ। ਤੇ ਜਿਹੜਾ ਹੁਣ ਮਸਾਲਾ ਆਪਣਾ ਬਚ ਗਿਆ, ਇਹਨੂੰ ਆਪਾਂ ਕੌਲੀ 'ਚ ਕੱਢ ਲਾਂਗੇ। ਤੇ ਆਪਣੇ ਕਰੇਲੇ ਬਹੁਤ ਜ਼ਿਆਦਾ ਟੇਸਟੀ ਬਣੇ, ਤੁਸੀਂ ਦੇਖ ਸਕਦੇ ਹੋ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਨੇ। ਤੇ ਹੁਣ ਆਪਾਂ ਵੀਡੀਓ the and ਵੀ ਪੂਰੀ ਕਰਦੇ, ਮਿਲਦੇ ਕਿਸੇ ਨਵੇਂ ਵੀਡੀਓ। ਸਤਿ ਸ਼੍ਰੀ ਅਕਾਲ।